ਕਿਰਨ, ਆਪਾਂ ਨਾ ਇੱਕ ਦੋ ਦਿਨ ਤੱਕ ਤੇਰੀ ਨਾਨੀ ਕੋਲ ਜਾਣਾ ਹੈ ਤੇ ਮੈਨੂੰ ਨਾ ਨਾ ਨਹੀਂ ਚਾਹੀਦੀ, ਆਪਣਾ ਮਨ ਬਣਾ ਲੈ।
ਆ ਦੋਨੋਂ ਜਾਣੀਆਂ ਇੰਨੀ ਦੇਰ ਤੇ ਤਾਂ ਮੱਥਾ ਮਾਰੀ ਜੰਨੀਆਂ ਵੀ ਲੇਟ ਹੁੰਦੀ ਵੀ ਅੱਜ ਜਾਂਦੀ ਕਿਉਂ ਨਹੀਂ ਪਈ? ਚੱਲ ਜਾ ਆਫਿਸ।
ਲੀਨ ਟਾਈਮ ਦੇ ਹਿਸਾਬ ਨਾਲ ਨਾ ਬੰਦੇ ਨੂੰ ਸੋਚ ਬਦਲ ਲੈਣੀ ਚਾਹੀਦੀ ਆ, ਪਰ ਅੱਜ ਵੀ ਨਾ ਕਈ ਜਗ੍ਹਾ 'ਤੇ ਬਜ਼ੁਰਗ ਬੈਠੇ ਹੋਏ ਨੇ ਜਿਨ੍ਹਾਂ ਦੀ ਉਮਰ ਤਾਂ ਵੱਧਦੀ ਪਈ ਆ, ਪਰ ਜਿਹੜੀ ਉਹਨਾਂ ਦੀ ਸੋਚ ਆ ਨਾ, ਉਹ ਹਾਲੇ ਵੀ ਗਿੱਟਿਆਂ 'ਚ ਆ।
ਦੀਦੀ, ਪਾਪਾ ਨੂੰ ਸ਼ੁਰੂ ਤੋਂ ਜੂਏ ਦੀ ਲਤ ਸੀਗੀ ਅਤੇ ਉਹਦੇ ਕਰਕੇ ਘਰ ਅਣਜਾਣ ਬੰਦਿਆਂ ਦਾ ਆਉਣਾ ਜਾਣਾ ਸੀ ਅਤੇ ਮੰਮੀ ਨੂੰ ਉਸ ਚੀਜ਼ ਦਾ ਇਤਰਾਜ਼ ਸੀਗਾ।
ਬਸ ਕਿਰਨ ਜੀ, ਤੁਸੀਂ ਹੁਣ ਉਹ ਇਨਸਾਨ ਨੂੰ ਲੱਭਣਾ ਜਿਹੜਾ ਤੁਹਾਨੂੰ ਤੇ ਤੁਹਾਡੀ ਕੁੜੀਆਂ ਨੂੰ ਸਾਂਭ ਲਵੇ। ਹੈ ਇਨਸਾਨ ਆਲੇ ਦੁਆਲੇ।
ਲੱਕ ਹੀ ਰਹਿ ਗਿਆ ਮੇਰਾ ਤਾਂ। ਘਰ ਤਾਂ ਸਾਫ਼ ਕਰ ਲਿਆ, ਗਲੀ ਕਾਹਨੂੰ ਕਰਨੀ ਆ? ਹੂੰ।
ਆਂਟੀ ਜੀ, ਆ ਕੂੜਾ ਤੁਸੀਂ ਇੱਥੇ ਛੱਡ ਦਿੱਤਾ, ਇਹ ਉੱਡ ਕੇ ਤੁਹਾਡੇ ਅੰਦਰ ਦੁਬਾਰੇ ਜਾਣਾਗਾ, ਤੁਸੀਂ ਇਹਨੂੰ ਗਾਂਹ ਕਰ ਦਿੰਦੇ।
ਉਹ ਅੱਲ ਫੜ ਫਿਰ ਝਾੜੂ, ਜੇ ਤੈਨੂੰ ਜ਼ਿਆਦਾ ਗਲੀ ਦਾ ਖਿਆਲ ਆ ਫਿਰ ਤੂੰ ਹੀ ਕਰ ਦੇ।
ਮੇਰੇ ਦਰਾਂ ਮੂਹਰੇ ਆ ਕੇ ਦੇਖੋ, ਤੁਹਾਨੂੰ ਭੋਰਾ ਵੀ ਮਿੱਟੀ ਨਹੀਂ ਲੱਭਣੀ। ਇਹ ਤੁਹਾਡਾ ਘਰ ਆ ਤੇ ਤੁਹਾਨੂੰ ਹੀ ਕਰਨਾ ਪੈਣਾ ਇੱਥੇ।
ਮੇਰਾ ਘਰ ਤਾਂ ਇੱਥੇ ਤੱਕ ਆ ਤੇ ਇੱਥੇ ਤੱਕ ਮੈਂ ਸਾਫ਼ ਕਰਤਾ। ਚੱਲ ਮੈਂ ਕੋਈ ਨਹੀਂ ਕਰ ਦਿੰਨੀ ਆ ਗਲੀ ਦਾ ਕੂੜਾ ਵੀ ਸਾਫ਼, ਜੇ ਕੋਈ ਆ ਕੇ ਸੁੱਟ ਗਿਆ ਦੁਬਾਰਾ ਫੇਰ।
ਆਂਟੀ, ਰੱਸੀ ਜਲ ਗਈ ਪਰ ਬਲ ਨਹੀਂ ਗਿਆ, ਪੂਰੇ ਦਾ ਪੂਰਾ ਘਰ ਵਿਹਲਾ ਕਰਵਾਈ ਬੈਠੇ ਹੋ, ਹਜੇ ਵੀ ਤੁਹਾਡੇ ਚੋਂ ਆਕੜਾਂ ਨਹੀਂ ਜਾਂਦੀਆਂ।
ਹਾਂ, ਹੁਣ ਆਈ ਮੁੱਦੇ ਵਾਲੀ ਗੱਲ ਤੇ। ਕੂੜੇ ਵਾਲੀ ਗੱਲ ਤਾਂ ਤੂੰ ਉਦਾਂ ਹੀ ਛੇੜ ਲਈ ਸੀ, ਆਈ ਤਾਂ ਤੂੰ ਮੇਰੇ ਘਰ ਦਾ ਸਵਾਦ ਲੈਣ ਸੀ।
ਆਂਟੀ, ਨਾ ਤੁਹਾਨੂੰ ਸਵਰਨ ਦਾ ਪਤਾ, ਨਾ ਤੁਹਾਨੂੰ ਮਨਪ੍ਰੀਤ ਦਾ ਪਤਾ, ਨਾ ਲਵਪ੍ਰੀਤ ਦਾ ਪਤਾ, ਨਾ ਕਿਰਨ ਦਾ ਪਤਾ, ਹੁਣ ਰੁਪਾਲੀ ਦਾ ਵੀ ਨਹੀਂ ਪਤਾ। ਸਾਰਾ ਪਰਿਵਾਰ ਤੁਸੀਂ ਆਪਦਾ ਖੰਡਿਆਈ ਬੈਠੇ ਹੋ, ਹੁਣ ਤਾਂ ਸੁਧਰ ਜਾਓ।
ਆ ਜਿਹੜੇ ਤੂੰ ਮਨਪ੍ਰੀਤ ਤੇ ਸਵਰਨੇ ਦੀ ਗੱਲ ਕਰਦੀ ਐ ਨਾ, ਇੰਨੇ ਇੰਨੇ ਤੋਂ ਐਡਾ ਐਡਾ ਵੱਡਾ ਮੈਂ ਹੀ ਕੀਤਾ ਤੇ ਅੱਜ ਮੈਨੂੰ ਹੀ ਮੱਤਾਂ ਦਿੰਦੇ ਸੀਗੇ। ਜੇ ਬਾਹਰ ਤੁਰਦੇ ਫਿਰਦੇ ਤੁਰੇ ਫਿਰਨ, ਮੈਂ ਕੀ ਲੈਣਾ?
ਫੇਰ ਵੀ ਆਂਟੀ ਤੁਸੀਂ ਐਦਾਂ ਕਿਉਂ ਕਰਦੇ ਪਏ ਹੋ ਜਿੱਦਾਂ ਮੁੰਡੇ ਤੁਸੀਂ ਜੰਮੇ ਨਾ ਹੋਣ, ਗੋਦ ਲਏ ਹੋਣ? ਐਦਾਂ ਤਾਂ ਮਤਰੇਈ ਮਾਂ ਨਹੀਂ ਕਰਦੀ ਜਿੱਦਾਂ ਤੁਸੀਂ ਸਕੀ ਮਾਂ ਹੋ ਕੇ ਕਰਦੇ ਪਏ ਹੋ। ਚਲੋ ਜੇ ਮੁੰਡਿਆਂ ਦਾ ਨਹੀਂ ਹੇਜ ਆਉਂਦਾ, ਕਮ ਸੇ ਕਮ ਆਪਣੀ ਧੀ ਦਾ ਤਾਂ ਆਉਂਦਾ ਹੀ ਹੋਊ, ਜਿਹਨੂੰ ਤੁਸੀਂ ਅੱਧੀ ਰਾਤ ਘਰੋਂ ਕੱਢਿਆ ਸੀ। ਉਹਨੂੰ ਫੋਨ ਮਾਰ ਕੇ ਉਹਨੂੰ ਬੁਲਾ ਲਓ ਇੱਥੇ, ਚਾਰ ਦਿਨ ਤੁਹਾਡਾ ਹੀ ਮਨ ਹੋਰ ਤਰ੍ਹਾਂ ਹੋ ਜਾਊ। ਚਲੋ ਜੋ ਕੁਛ ਤੁਸੀਂ ਸਮਝਣਾ ਚਾਹੁੰਦੇ ਹੋ, ਸ਼ਾਇਦ ਤੁਹਾਨੂੰ ਜੈਸਮੀਨ ਹੀ ਸਮਝਾ ਦੇ ਤੇ ਤੁਸੀਂ ਘਰ ਨੂੰ ਘਰ ਸਮਝਣ ਲੱਗ ਜਾਓ।
ਦੇਖ ਸੋਨੀਆ, ਇਹ ਮੇਰਾ ਘਰ ਹੈ ਤੇ ਇੱਥੇ ਜਿਹੜਾ ਵੀ ਰਹੂਗਾ ਨਾ ਮੇਰੇ ਹਿਸਾਬ ਨਾਲ ਰਹੂਗਾ, ਤੇ ਜਿਹੜਾ ਮੇਰੇ ਕਹਿਣੇ ਤੋਂ ਬਾਹਰ ਜਾਊਗਾ ਤੇ ਉਹ ਪੱਕਾ ਹੀ ਬਾਹਰ ਜਾਊਗਾ। ਇਹ ਤੂੰ ਸਮਝ ਲੈ ਵੀ ਇਹ ਮੇਰੀ ਪੱਥਰ ਤੇ ਲਕੀਰ ਆ।
ਮੈਨੂੰ ਲੱਗਦਾ ਆਂਟੀ ਕਿਸੇ ਢੀਠ ਦੀ ਜੰਮੇ ਹੋ ਜਿਹੜਾ ਤੁਸੀਂ ਸੁਧਰਨ ਦਾ ਨਾਂ ਨਹੀਂ ਲੈਂਦੇਗੇ। ਮੁੰਡੇ ਬਾਹਰ ਕੱਢ ਦਿੱਤੇ, ਧੀ ਬਾਹਰ ਕੱਢਤੀ, ਨੂੰਹਾਂ ਬਾਹਰ ਕੱਢ ਦਿੱਤੀਆਂ, ਹਜੇ ਵੀ ਤੁਸੀਂ ਸੁਧਰਨ ਦਾ ਨਾਂ ਨਹੀਂ ਲੈਂਦੇਗੇ।
ਮੇਰੇ ਨਾਲ ਨਾ ਬਦਤਮੀਜ਼ੀ ਨਾ ਕਰੀ, ਮੈਂ ਨਾ ਗਲੀ 'ਚ ਖੜੀ ਦੀ ਲਿਹਾਜ਼ ਨਹੀਂ ਕਰਨੀ ਫਿਰ ਤੇਰੀ।
ਜੇ ਬਜ਼ੁਰਗ ਨਾ ਸਮਝਣ ਨਾ, ਤਾਂ ਛੋਟਿਆਂ ਨੂੰ ਬਦਤਮੀਜ਼ੀ ਕਰਨੀ ਪੈਂਦੀ ਹੈ, ਪਰ ਤੁਹਾਡੀ ਧੌਣ ਚੋਂ ਕਿੱਲਾ ਨਿਕਲਦਾ ਨਹੀਂ ਪਿਆ।
ਉਹ ਬੋਲ ਲੈ, ਤੂੰ ਵੀ ਕਿੰਨਾ ਬੋਲਣਾ। ਜੇ ਤੂੰ ਬਾਹਰ ਕਿਸੇ ਨੂੰ ਮੇਰੀ ਸਟੋਰੀ ਦੱਸੂਗੀ ਨਾ, ਤਾਂ ਉਹਨੇ ਵੀ ਇਹੀ ਕਹਿਣਾ ਵੀ ਮੈਂ ਸਹੀ ਸੀ, ਕਿਉਂਕਿ ਮੈਂ ਆਪਣੇ ਪੁੱਤਾਂ ਦਾ ਫਿਊਚਰ ਸੋਚਦੀ ਸੀ।
ਤੁਸੀਂ ਮੁੰਡਿਆਂ ਦੇ ਫਿਊਚਰ ਦੀ ਗੱਲ ਕਰਦੇ ਹੋ ਨਾ, ਤੁਸੀਂ ਤਾਂ ਆਪਣੇ ਫਿਊਚਰ ਤੋਂ ਵੀ ਗਏ, ਤੁਸੀਂ ਤਾਂ ਪੋਤਿਆਂ ਦੀ ਆਸ ਦੇ ਵਿੱਚ ਪੁੱਤਾਂ ਤੋਂ ਵੀ ਗਏ।
ਉਹ ਜਿਨ੍ਹਾਂ ਨੂੰ ਦੇਸੀ ਘਿਓ ਦੇ ਪਰੌਂਠੇ ਖਾਣ ਦੀ ਆਦਤ ਪਈ ਹੋਵੇ ਨਾ, ਉਹਨਾਂ ਦੇ ਅੰਦਰ ਸੁੱਕੀਆਂ ਰੋਟੀਆਂ ਨਹੀਂ ਲੰਘਦੀਆਂ। ਤੂੰ ਦੇਖੀ, ਥੋੜੇ ਦਿਨਾਂ 'ਚ ਬਸਤਾ ਚੱਕੀ ਮਨਪ੍ਰੀਤ ਤੇ ਲਵਪ੍ਰੀਤ ਵੀ ਆ ਜਾਣਗੇ ਤੇ ਸਵਰਨਾ ਵੀ।
ਰੱਬ ਨੇ ਤੁਹਾਨੂੰ ਇੱਕ ਪੋਤਾ ਵੀ ਦੇ ਦਿੱਤਾ ਸੀ ਤੇ ਦੋ ਪੋਤੀਆਂ ਵੀ ਦੇ ਦਿੱਤੀਆਂ ਸੀ, ਤੁਹਾਡਾ ਬੁਢਾਪਾ ਸੋਹਣਾ ਨਿਕਲ ਜਾਣਾ ਸੀ। ਤੁਸੀਂ ਤਾਂ ਆਪਣਾ ਬੁਢਾਪਾ ਆਪ ਖਰਾਬ ਕੀਤਾ, ਦੋਸ਼ ਮੁੰਡਿਆਂ ਨੂੰ ਦੇ ਰਹੇ ਹੋ।
ਉਹ ਮੇਰੇ ਘਰ ਵਾਲੇ ਦੀ ਰਿਟਾਇਰਮੈਂਟ ਦੀ ਨਾ ਮੈਨੂੰ ਪੈਨਸ਼ਨ ਆਈ ਜਾਂਦੀ ਹੈ ਤੇ ਮੇਰਾ ਸੋਹਣਾ ਗੁਜ਼ਾਰਾ ਚੱਲੀ ਜਾਂਦਾ ਤੇ ਮੇਰਾ ਸੋਹਣਾ ਰਾਸ਼ਨ ਪਈ ਜਾਂਦਾ, ਤੇ ਮੈਂ ਘਰ 'ਚ ਭੀੜ ਪਾਣੀ ਕਿਉਂ ਹੈ ਜੇ ਮੇਰਾ ਗੁਜ਼ਾਰਾ ਹੋਈ ਜਾਂਦਾ?
ਆਪਣੇ ਪਰਿਵਾਰ ਨੂੰ ਕਦੇ ਵੀ ਭੀੜ ਨਹੀਂ ਕਹੀਦਾ ਹੁੰਦਾ। ਭੀੜ ਉਦੋਂ ਪੈਂਦੀ ਹੈ ਜਦੋਂ ਆਪਣੇ ਪਰਿਵਾਰ ਦਾ ਇੱਕ ਜੀਅ ਚਲਿਆ ਜਾਵੇ, ਤੇ ਤੁਸੀਂ ਸਿਆਣੇ ਬਿਆਣੇ ਦੇ ਮੂੰਹੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਉਹ ਹੁਣੇ ਤੂੰ ਮੈਨੂੰ ਇਹ ਗੱਲ ਕਹਿੰਦੀ ਸੀ ਨਾ ਵੀ ਕਿਸੇ ਢੀਠ ਦੀ ਜੰਮੀ, ਉਹ ਮੈਨੂੰ ਤਾਂ ਇਹ ਲੱਗਦਾ ਤੂੰ ਵੀ ਕਿਸੇ ਢੀਠ ਦੀ ਜੰਮੀ ਐ। ਧੁੱਪ 'ਚ ਖੜ ਕੇ ਮੇਰਾ ਲਹੂ ਪੀਣ ਲੱਗੀ ਹੋਈ ਆਂ, ਪਰ ਜਾਂਦੀ ਕਿਉਂ ਨਹੀਂ ਤੂੰ ਇੱਥੋਂ? ਆ ਘੂਰੀਆਂ ਜੀਆਂ ਨਾ ਮੈਨੂੰ ਨਾ ਵੱਟ, ਮੈਂ ਨਹੀਂ ਡਰਦੀ ਤੇਰੀਆਂ ਘੂਰੀਆਂ ਘਾਰੀਆਂ ਤੇ। ਆ ਸਰਪੰਚ ਨੇ ਜ਼ੋਰ ਲਾ ਲਿਆ ਸਾਡੇ ਘਰ 'ਚ ਤਾਂ ਇੰਨਾ, ਉਦੋਂ ਨਾ ਮੈਂ ਡਰੀ, ਤੂੰ ਤਾਂ ਸਾਡੀ ਗਵਾਂਢਣ।
ਚਲੋ ਤੁਸੀਂ ਮੰਨਦੇ ਤਾਂ ਹੈ ਵੀ ਤੁਸੀਂ ਗਲਤੀਆਂ ਕੀਤੀਆਂ ਨੇ, ਪਰ ਤੁਸੀਂ ਸੁਧਰਨਾ ਨਹੀਂ ਚਾਹੁੰਦੇ।
ਸੋਨੀਆ, ਤੂੰ ਜੋ ਮਰਜ਼ੀ ਸਮਝ ਲੈ, ਪਰ ਮੈਨੂੰ ਤਾਂ ਐ ਲੱਗਦਾ ਨਾ ਵੀ ਮੈਂ ਜੋ ਕੀਤਾ ਠੀਕ ਕੀਤਾ।
ਚਲੋ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਜੋ ਕੀਤਾ ਠੀਕ ਕੀਤਾ, ਚਲੋ ਮੰਨ ਲੈਂਦੇ ਆ। ਜੇ ਉਹ ਪਰਮਾਤਮਾ ਨੇ ਕੱਲ੍ਹ ਨੂੰ ਤੁਹਾਡੇ ਨਾਲ ਕੁਝ ਮਾੜਾ ਕੀਤਾ ਨਾ, ਤਾਂ ਉਹਨੂੰ ਦੋਸ਼ ਨਹੀਂ ਦੇਣਾ, ਉਹਨੇ ਵੀ ਜੋ ਕਰਨਾ ਸਹੀ ਕਰਨਾ। ਹੁਣ ਜੇ ਕੋਈ ਤੁਹਾਨੂੰ ਸੁਧਾਰ ਸਕਦਾ ਨਾ, ਉਹ ਪਰਮਾਤਮਾ ਹੀ ਸੁਧਾਰ ਸਕਦਾ।
ਹੂੰ, ਆਈ ਵੱਡੀ ਕੱਲ ਦੀ ਜੰਮੀ ਤੇ ਮਾਂ ਨੂੰ ਮੱਤਾਂ ਦਿੰਦੀ ਆ।
ਸਿੰਮੀ, ਤੂੰ ਕਿਉਂ ਐਵੇਂ ਪੜ੍ਹਾਈ ਦਾ ਬੋਝ ਪਾਇਆ ਹੋਇਆ ਵੈ? ਮੰਨਿਆ ਕਿ ਤੇਰੇ ਪੇਪਰ ਆਉਣ ਵਾਲੇ ਨੇ, ਤੈਨੂੰ ਪਤਾ ਤੇ ਹੈ ਕਾਲਜ ਵਾਲੇ ਤੇ ਕੁੜੀਆਂ ਨੂੰ ਉੱਦਾਂ ਹੀ ਪਾਸ ਕਰਵਾ ਦਿੰਦੇ, ਨਾਲੇ ਤੂੰ ਪੜ੍ਹਾਈ 'ਚ ਤੇਜ਼ ਹੀ ਹੈ।
ਜੈਸਮੀਨ, ਮੈਨੂੰ ਇੰਨਾ ਪਤਾ ਹੈ ਮੇਰੀ ਸਿੰਮੀ ਪੜ੍ਹਨ 'ਚ ਬਹੁਤ ਹੁਸ਼ਿਆਰ ਹੈ, ਹਰ ਸਾਲ ਇਹ ਫਸਟ ਆਉਂਦੀ ਹੈ, ਉਹ ਤਾਂ ਮੈਨੂੰ ਪਤਾ ਇਹਨੇ ਫਸਟ ਆ ਹੀ ਜਾਣਾ। ਪਰ ਤੂੰ ਕਿਸੇ ਗੱਲ ਤੋਂ ਪਿੱਛੇ ਰਹਿ ਗਈ। ਤੂੰ ਮੇਰੇ ਮਨੀ ਵਾਸਤੇ ਕੁੜੀ ਦੇਖਣ ਗਈ ਸੀ, ਤੂੰ ਹਜੇ ਤੱਕ ਕੋਈ ਅਤਾ ਪਤਾ ਹੀ ਨਹੀਂ ਦਿੱਤਾ ਮੈਨੂੰ।
ਮੰਮੀ ਜੀ, ਮੈਂ ਵੀ ਭਾਬੀ ਨੂੰ ਨਾ ਦੋ ਵਾਰੀ ਬੋਲ ਚੁੱਕੀ ਹਾਂ, ਮਨੀ ਵੀਰੇ ਦੇ ਰਿਸ਼ਤੇ ਦਾ ਕੀ ਬਣਿਆ। ਭਾਬੀ ਮੇਰੀ ਗੱਲ ਨੂੰ ਇਗਨੋਰ ਕਰਕੇ ਮੇਰੀ ਪੜ੍ਹਾਈ ਦੀ ਗੱਲ ਲੈ ਕੇ ਬਹਿ ਗਏ।
ਸਿੰਮੀ ਤੇ ਮਾਸੀ ਜੀ, ਤੁਸੀਂ ਦੋਵੇਂ ਜਣੇ ਕਿੱਦਾਂ ਮੈਨੂੰ ਘੇਰ ਕੇ ਬਹਿ ਗਏ ਹੋ? ਮੈਂ ਨਾ ਗਈ ਸੀਗੀ ਇਹਦੇ ਰਿਸ਼ਤੇ ਵਾਸਤੇ, ਪਰ ਮੈਨੂੰ ਨਹੀਂ ਲੱਗਦਾ ਕਿ ਉੱਥੇ ਗੱਲ ਬਣੇਗੀ।
ਨਾ ਕਿਉਂ ਜਾਸਮੀਨ, ਉੱਥੇ ਗੱਲ ਕਿਉਂ ਨਹੀਂ ਬਣੂਗੀ? ਉਹਨਾਂ ਦੀ ਕੁੜੀ 'ਚ ਕੋਈ ਕਮੀ ਹੈ ਜਾਂ ਉਹਨਾਂ ਨੂੰ ਮੇਰੇ ਮਨੀ ਦੇ ਵਿੱਚ ਕੋਈ ਕਮੀ ਲੱਗੀ? ਮੈਨੂੰ ਪਤਾ ਤਾਂ ਲੱਗੇ ਉੱਥੇ ਗੱਲ ਕਿਉਂ ਨਹੀਂ ਬਣੇਗੀ।
ਮੈਨੂੰ ਤਾਂ ਲੱਗਦਾ ਮੰਮੀ, ਭਾਬੀ ਨੇ ਨਾ ਸਾਨੂੰ ਕੋਈ ਮਿੱਠੀ ਜਿਹੀ ਗੋਲੀ ਦੇਤੀ ਹੈ ਤੇ ਹੁਣ ਆਪ ਖੁਦ ਪਿੱਛੇ ਹਟ ਰਹੇ ਨੇ।
ਨਹੀਂ ਸਿੰਮੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਮੈਂ ਉਹਦੇ ਪਰਿਵਾਰ ਨਾਲ ਗੱਲ ਕੀਤੀ ਹੈ, ਮੈਂ ਉਹਨੂੰ ਜ਼ਬਰਦਸਤੀ ਤੇ ਨਹੀਂ ਲਿਆ ਸਕਦੀ ਨਾ। ਜੇ ਕੁੜੀ ਰਜ਼ਾਮੰਦ ਹੋਏਗੀ ਤਾਂ ਹੀ ਵਿਆਹ ਕੇ ਲਿਆਈਏ ਅਸੀਂ ਉਹਨੂੰ।
ਭਾਬੀ, ਸਾਨੂੰ ਪਹਿਲਾਂ ਕੁੜੀ ਤਾਂ ਦੱਸੋ ਕੌਣ ਹੈ ਔਰ ਕਿੱਥੇ ਰਹਿੰਦੀ ਹੈ। ਜੇ ਨਹੀਂ ਗੱਲ ਬਣਦੀ, ਮੈਂ ਤੇ ਮੰਮੀ ਜਾਵਾਂਗੇ ਤੁਹਾਡੇ ਨਾਲ।
ਮਾਸੀ ਜੀ, ਕੁੜੀ ਦਾ ਨਾਮ ਹੈਗਾ ਕਿਰਨ। ਉਹ ਨਾ ਮੇਰੇ ਭਰਾ ਸਵਰਨੇ ਵੱਲ ਵਿਆਹੀ ਹੋਈ ਸੀ। ਸਵਰਨੇ ਨੂੰ ਉਹਦੀ ਇੱਜ਼ਤ ਕਰਨੀ ਨਹੀਂ ਆਈ ਤਾਂ ਉਹਨਾਂ ਦਾ ਨਾ ਛੁੱਟ ਛਡਾਈਆ ਹੋ ਗਿਆ, ਤੇ ਮੈਨੂੰ ਲੱਗਾ ਕਿ ਉਹ ਕੁੜੀ ਮਨੀ ਵਾਸਤੇ ਬਹੁਤ ਸਹੀ ਹੈ।
ਨਾ ਉਹ ਜਿਹੜੀ ਕਿ ਤੇਰੇ ਭਰਾ ਸਵਰਨੇ ਨੇ ਛੱਡੀ ਹੋਈ ਹੈ, ਤੂੰ ਉਸ ਕੁੜੀ ਨਾਲ ਮੇਰੇ ਮਨੀ ਦਾ ਰਿਸ਼ਤਾ ਕਰਵਾ ਰਹੀ ਹੈ? ਤੈਨੂੰ ਹੋਰ ਕੋਈ ਕੁੜੀ ਨਹੀਂ ਲੱਭੀ? ਤੂੰ ਪਹਿਲਾਂ ਮੈਨੂੰ ਇਹ ਦੱਸ, ਤੂੰ ਕਿਹੜੇ ਜਨਮ ਦਾ ਬਦਲਾ ਲੈਣ ਆਈ ਹੈ ਮੇਰੇ ਨਾਲ?
ਲੈ ਭਾਬੀ, ਤੁਸੀਂ ਹੁਣ ਤੱਕ ਉਸ ਕੁੜੀ ਦਾ ਲੁਕੋ ਇਸ ਲਈ ਰੱਖਿਆ ਹੋਇਆ ਸੀ ਕਿ ਕਿਉਂਕਿ ਉਹ ਕੁੜੀ ਡਿਵੋਰਸੀ ਹੈ।
ਲੈ ਸਿੰਮੀ, ਫਿਰ ਕੀ ਹੋ ਗਿਆ ਜੇ ਕਿਰਨ ਡਿਵੋਰਸੀ ਹੈ? ਤੇ ਆਪਣਾ ਮਨੀ ਵੀ ਇੱਕ ਤਰ੍ਹਾਂ ਦਾ ਛੱਡਿਆ ਹੀ ਹੋਇਆ, ਉਹ ਕਿਹੜਾ ਕੁਵਾਰੀਆਂ ਚ ਆਉਂਦਾ ਹੈ?
ਮੰਨਦੀ ਹਾਂ ਭਾਬੀ ਕਿ ਮੇਰਾ ਭਰਾ ਵਿਆਹਿਆ ਹੋਇਆ, ਪਰ ਮੇਰੇ ਭਰਾ ਨਾਲ ਤਾਂ ਉਹ ਸਿਰਫ ਚਾਰ ਕੁ ਦਿਨ ਹੀ ਰਹੀ ਹੈ, ਔਰ ਜਿਹੜੀ ਗੱਲ ਕਿਰਨ ਦੀ ਹੈ, ਉਹ ਤਾਂ ਕਾਫੀ ਟਾਈਮ ਰਹੀ ਹੈ ਆਪਣੇ ਹਸਬੈਂਡ ਨਾਲ।
ਸਿੰਮੀ, ਤੂੰ ਤਾਂ ਚੁੱਪ ਹੀ ਕਰ, ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆਂ। ਜਸਮੀਨ, ਮੈਨੂੰ ਇੰਨੀ ਕੁ ਗੱਲ ਤਾਂ ਦੱਸ ਨਾ, ਤੈਨੂੰ ਮੇਰਾ ਮੁੰਡਾ ਕਿਹੜੀ ਗੱਲ ਤੋਂ ਕਾਣਾ ਲੱਗਿਆ ਜਿਹੜਾ ਕਿ ਤੂੰ ਇਦਾਂ ਦੀ ਕੁੜੀ ਨਾਲ ਮੇਰੇ ਮੁੰਡੇ ਦਾ ਰਿਸ਼ਤਾ ਕਰਵਾਉਣ ਲੱਗੀ ਐ? ਕੁਛ ਤਾਂ ਸ਼ਰਮ ਕਰ ਲੈਂਦੀ।
ਜਿਹੜੀ ਮਨੀ ਨੂੰ ਛੱਡ ਕੇ ਗਈ ਹੈ ਨਾ, ਉਹਨੂੰ ਗਈ ਨੂੰ ਸਾਲ ਹੋ ਗਿਆ। ਤੁਸੀਂ ਮਨੀ ਦੇ ਰਿਸ਼ਤੇ ਵਾਸਤੇ ਕਿੰਨੀਆਂ ਨੂੰ ਕਿਹਾ ਹੋਇਆ ਵੇ, ਹਜੇ ਤੱਕ ਕੋਈ ਰਿਸ਼ਤਾ ਤੇ ਨਹੀਂ ਆਇਆ ਉਹਦੇ ਵਾਸਤੇ।
ਨਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਜੇ ਮੇਰੇ ਮੁੰਡੇ ਨੂੰ ਹਜੇ ਤੱਕ ਕੋਈ ਰਿਸ਼ਤਾ ਨਹੀਂ ਆਇਆ ਤਾਂ ਮੈਂ ਕਿਸੇ ਤਲਾਕਸ਼ੁਦਾ ਦੇ ਨਾਲ ਆਪਣੇ ਮੁੰਡੇ ਦਾ ਰਿਸ਼ਤਾ ਕਰਾ ਦਾਂ।
ਨੂੰਹ ਨਾ ਘਰ ਸਾਂਭਣ ਵਾਲੀ ਹੋਣੀ ਚਾਹੀਦੀ ਹੈ, ਚਾਹੇ ਤਲਾਕਸ਼ੁਦਾ ਹੋਵੇ ਚਾਹੇ ਬੱਚਿਆਂ ਵਾਲੀ।
ਨਾ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ। ਕਿਤੇ ਇਹ ਗੱਲ ਤਾਂ ਨਹੀਂ ਕਿ ਉਹ ਤਲਾਕਸ਼ੁਦਾ ਦੇ ਨਾਲ ਬੱਚਿਆਂ ਵਾਲੀ ਵੀ ਹੈ? ਚੱਲ ਤੂੰ ਸਾਰੀ ਗੱਲ ਛੱਡ, ਮੈਨੂੰ ਇੱਕ ਗੱਲ ਇਹ ਦੱਸ ਕਿ ਤੇਰੇ ਭਰਾ ਨੇ ਉਹਨੂੰ ਕਿਉਂ ਛੱਡਿਆ, ਉਹਦੇ ਵਿੱਚ ਕੀ ਕਮੀ ਸੀ?
ਮਾਸੀ ਜੀ, ਕਮੀ ਨਾ ਕਿਰਨ ਵਿੱਚ ਨਹੀਂ ਸੀ, ਮੇਰੇ ਭਰਾ ਤੇ ਮੇਰੀ ਮਾਂ ਵਿੱਚ ਸੀ, ਜਿਨ੍ਹਾਂ ਨੂੰ ਕੁੜੀ ਸਾਂਭਣੀ ਨਹੀਂ ਆਈ। ਸਿੰਮੀ, ਉਹ ਪਰਿਵਾਰ ਵੀ ਸਾਂਭ ਰਹੀ ਸੀ ਤੇ ਘਰ ਵੀ। ਉਹੀ ਬਜ਼ੁਰਗਾਂ ਦੀ ਪੁਰਾਣੀ ਸੋਚ ਕਿ ਪੁੱਤਰ ਨਹੀਂ ਹੋਇਆ, ਧੀਆਂ ਜੰਮ ਲੀਆਂ, ਇਹੀ ਕਮੀ ਲੱਗੀ ਮੇਰੇ ਭਰਾ ਤੇ ਮੇਰੀ ਮਾਂ ਨੂੰ ਕਿਰਨ ਵਿੱਚ।
ਓਹੋ, ਤੋਬਾ ਤੋਬਾ ਤੋਬਾ, ਮੇਰੇ ਰੱਬ ਦੀ ਤੋਬਾ। ਮੈਂ ਤਾਂ ਨਾ ਹੁਣੇ ਆਪਣੀ ਭੈਣ ਨੂੰ ਫੋਨ ਕਰਦੀ ਹਾਂ ਕਿ ਭਾਈ ਤੂੰ ਆਪਣੀ ਨੂੰਹ ਨੂੰ ਆਪਣੇ ਘਰੇ ਹੀ ਬੁਲਾ ਲੈ। ਤੇਰੀ ਨੂੰਹ ਤਾਂ ਨਾ ਮੇਰੇ ਮਨੀ ਦਾ ਮਹੱਲੇ 'ਚ ਜਲੂਸ ਕੱਢਣ ਆਈ ਹੈ। ਇਹ ਕਿੱਦਾਂ ਦੀ ਕੁੜੀ ਦੇ ਨਾਲ ਰਿਸ਼ਤਾ ਕਰਾਉਣ ਲੱਗੀ ਹੈ ਕਿ ਜਿਹੜੀ ਤਲਾਕਸ਼ੁਦਾ ਵੀ ਹੈ ਤੇ ਬੱਚਿਆਂ ਵਾਲੀ ਵੀ ਹੈ। ਨਾ ਮੈਨੂੰ ਇੱਕ ਗੱਲ ਤਾਂ ਦੱਸ, ਉਹਦੇ ਐਂ ਤਾਂ ਦੱਸ ਦੇ ਕਿ ਕੁੜੀਆਂ ਕਿੰਨੀਆਂ?
ਮਾਸੀ ਜੀ, ਦੋ ਧੀਆਂ ਨੇ, ਇੱਕ ਸੱਤ ਸਾਲ ਦੀ ਤੇ ਇੱਕ ਡੇਢ ਸਾਲ ਦੀ।
ਦੇਖ ਭਾਈ ਕੁੜੀਏ, ਤੂੰ ਨਾ ਇਸ ਮੁੱਦੇ ਨੂੰ ਇੱਥੇ ਹੀ ਖਤਮ ਕਰ ਦੇ ਤੇ ਤੂੰ ਆਪਣੇ ਘਰੇ ਚੱਲ ਜਾ।
ਇਸ ਕੁੜੀ ਨਾਲ ਤਾਂ ਮੈਂ ਆਪਣੇ ਮਨੀ ਦਾ ਰਿਸ਼ਤਾ ਕਦੇ ਵੀ ਨਹੀਂ ਹੋਣ ਦੇਣਾ, ਕਿਸੇ ਕੀਮਤ ਤੇ ਵੀ। ਚਾਹੇ ਨਾ ਤੂੰ ਮੇਰੇ ਤੋਂ ਕੋਰੇ ਕਾਗਜ਼ ਤੇ ਲਿਖਵਾ ਲੈ।
ਦੇਖਿਆ ਮਾਸੀ ਜੀ, ਤੁਹਾਡੇ ਮੁੰਡੇ ਦੇ ਵਿਆਹ ਦੀ ਗੱਲ ਛਿੜੀ ਹੈ ਤੇ ਤੁਹਾਡੇ 'ਚ ਸੱਸ ਵਾਲਾ ਰੂਪ ਆ ਗਿਆ। ਤੁਹਾਡੇ ਵਰਗੇ ਹੀ ਕਹਿੰਦੀਆਂ ਹੁੰਦੀਆਂ ਨੇ ਕਿ ਮੇਰੇ ਮੁੰਡੇ ਦਾ ਵਿਆਹ ਹੋ ਜੇ ਤੇ ਮੈਂ ਨੂੰਹ ਨੂੰ ਧੀ ਬਣਾ ਕੇ ਰੱਖਾਂਗੀ।
ਨਾ ਜਿਹੜੀ ਪਹਿਲਾਂ ਕਿਸੇ ਘਰ ਦੀ ਨੂੰਹ ਬਣੀ, ਉੱਥੇ ਤਾਂ ਉਹ ਧੀ ਨਾ ਬਣ ਸਕੀ, ਤਾਂ ਇੱਥੇ ਉਹ ਧੀ ਆ ਕੇ ਸੁਆਹ ਬਣੂਗੀ?
ਮਾਸੀ ਜੀ, ਉੱਥੇ ਨਾ ਉਹਨੂੰ ਮਾੜੀ ਸੋਚ ਵਾਲੇ ਬੰਦੇ ਟੱਕਰ ਗਏ ਸੀ ਤੇ ਮੈਨੂੰ ਪਤਾ ਹੈ ਤੁਹਾਡੀ ਸੋਚ, ਸਿੰਮੀ ਦੀ ਸੋਚ ਤੇ ਮਨੀ ਦੀ ਸੋਚ ਬਹੁਤ ਵਧੀਆ ਹੈ, ਇੱਥੇ ਉਹਦਾ ਘਰ ਵਸ ਜਾਏਗਾ।
ਦੇਖੋ ਮੰਮੀ, ਤੁਸੀਂ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਕਰ ਰਹੀ ਹਾਂ ਕਿ ਅਸੀਂ ਪਿਛਲੇ ਇੱਕ ਸਾਲ ਤੋਂ ਵੀਰੇ ਲਈ ਰਿਸ਼ਤੇ ਲੱਭ ਰਹੇ ਹਾਂ, ਪਰ ਅੱਜ ਤੱਕ ਸਾਨੂੰ ਕੋਈ ਚੱਜ ਦੀ ਕੁੜੀ ਨਹੀਂ ਮਿਲੀ। ਜੇ ਹੁਣ ਸਾਨੂੰ ਕੁੜੀ ਮਿਲ ਰਹੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਇਹਦਾ ਰਿਸ਼ਤਾ ਕਰ ਦੇਣਾ ਚਾਹੀਦਾ, ਕਿਉਂਕਿ ਤੁਸੀਂ ਇਹ ਵੀ ਦੇਖੋ ਨਾ ਕਿ ਵੀਰੇ ਦੀ ਉਮਰ ਵੀ ਲੰਘਦੀ ਜਾਂਦੀ ਹੈ।
ਚੱਲ ਨੀ ਚੱਲ, ਤੂੰ ਤਾਂ ਚੁੱਪ ਹੋ ਕੇ ਬਹਿ ਜਾ, ਮੈਨੂੰ ਨਾ ਬਾਹਲੀਆਂ ਮੱਤਾਂ ਨਾ ਦੇ, ਲੱਗੀ ਐ ਮੈਨੂੰ ਮੱਤਾਂ ਦੇਣ। ਪਹਿਲੀ ਗੱਲ ਤਾਂ ਕੁੜੀ ਛੱਡੀ ਹੋਈ ਐ, ਦੂਜੀ ਗੱਲ ਉਹ ਬੱਚਿਆਂ ਵਾਲੀ ਐ। ਐਦਾਂ ਦੀ ਕੁੜੀ ਨਾਲ ਮੈਂ ਕਦੇ ਵੀ ਆਪਣੇ ਮੁੰਡੇ ਦਾ ਰਿਸ਼ਤਾ ਨਹੀਂ ਹੋਣ ਦੇਣਾ। ਤੂੰ ਸਾਲ ਦੀ ਗੱਲ ਕਰਦੀ ਐ ਨਾ, ਸਾਲ ਛੱਡ ਦੋ ਸਾਲ ਹੋਰ ਲੱਗ ਜਾਣ, ਮੈਂ ਆਪਣੇ ਮੁੰਡੇ ਦਾ ਰਿਸ਼ਤਾ ਕੁਵਾਰੀ ਕੁੜੀ ਨਾਲ ਹੀ ਕਰਵਾਉਣਾ।
ਤੇ ਉਦੋਂ ਤੱਕ ਤਾਂ ਮੰਮਾ ਤੁਹਾਡੇ ਮੁੰਡੇ ਨੇ ਵੀ ਬੁੱਢਾ ਹੋ ਜਾਣਾ, ਫਿਰ ਉਹਦੇ ਰਿਸ਼ਤੇ ਕੌਣ ਕਰਾਏਗਾ?
ਚੱਲ ਪੁੱਤ, ਮੈਂ ਤੇਰੀ ਗੱਲ ਨਾਲ ਇੱਕ ਮਿੰਟ ਵਾਸਤੇ ਸਹਿਮਤ ਹੋ ਜਾਂਦੀ ਹਾਂ। ਜੇ ਆਪਾਂ ਮਨੀ ਦਾ ਰਿਸ਼ਤਾ ਉਹਦੇ ਨਾਲ ਕਰ ਵੀ ਦਿੰਨੇ ਹਾਂ, ਤੈਨੂੰ ਇੰਨਾ ਪਤਾ ਕਿ ਉਹ ਖਰਚੇ ਦੀ ਪੰਡ ਨਾਲ ਲੈ ਕੇ ਆ ਰਹੀ ਹੈ ਦੋ ਧੀਆਂ। ਜੇ ਅੱਜ ਉਹਦੇ ਮੁੰਡਾ ਵੀ ਹੁੰਦਾ ਫਿਰ ਵੀ ਮੈਂ ਸੋਚਦੀ ਵੀ ਚੱਲ ਆਪਾਂ ਉਹਨੂੰ ਲੈ ਆਉਂਦੇ ਹਾਂ ਆਪਣੇ ਮਨੀ ਦੇ ਨਾਲ। ਮੇਰੇ ਮੁੰਡੇ ਦੇ ਸਿਰ ਤੇ ਤਾਂ ਪਹਿਲਾਂ ਹੀ ਬਹੁਤ ਕਰਜ਼ਾ, ਤੈਨੂੰ ਇੰਨਾ ਪਤਾ, ਫਿਰ ਉੱਤੋਂ ਦੋ ਦੋ ਕੁੜੀਆਂ ਦੀ ਜ਼ਿੰਮੇਵਾਰੀ। ਮੇਰਾ ਮੁੰਡਾ ਆਪਣਾ ਕਰਜ਼ਾ ਤਾਰੂਗਾ ਕਿ ਉਹਨਾਂ ਦੀ ਜ਼ਿੰਮੇਵਾਰੀ ਸਾਂਭੂਗਾ? ਤੂੰ ਇੰਨੀ ਕੁ ਗੱਲ ਤਾਂ ਸੋਚ। ਸੁਣ ਲੈ ਹੁਣ ਤੂੰ ਵੀ ਮੇਰੀ ਗੱਲ, ਨਾ ਤਾਂ ਇਸ ਕੁੜੀ ਦੀ ਇਸ ਘਰ 'ਚ ਕੋਈ ਗੱਲ ਹੋਵੇ ਤੇ ਨਾ ਹੀ ਮਨੀ ਦੇ ਕੰਨਾਂ 'ਚ ਕੋਈ ਗੱਲ ਪਾਈ। ਮੈਂ ਨਾ ਤੇਰੇ ਅੱਗੇ ਹੱਥ ਜੋੜਦੀ ਹਾਂ, ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦੇ।
ਮਾਸੀ ਜੀ, ਇੱਕ ਸਾਲ ਛੱਡ ਕੇ ਨਾ ਤੁਸੀਂ ਪੰਜ ਸਾਲ ਲਾ ਦਿਓ ਕੁੜੀ ਲੱਭਣ ਤੇ, ਤੁਹਾਨੂੰ ਕੁਆਰੀ ਕੁੜੀ ਨਹੀਂ ਮਿਲਣੀ, ਮਿਲਣੀ ਤੁਹਾਡੇ ਮੁੰਡੇ ਨੂੰ ਵਿਆਹੀ ਹੋਈ ਹੈ। ਜੇ ਆਪਾਂ ਕਿਰਨ ਨੂੰ ਲੈ ਆਉਂਦੇ ਹਾਂ ਤੇ ਹਰਜ ਕਾਹਦਾ?
ਨਾ ਤੂੰ ਇੰਨੀ ਸ਼ੋਰਟੀ ਨਾਲ ਇਹ ਗੱਲ ਕਿੱਦਾਂ ਕਹਿ ਰਹੀ ਹੈ ਕਿ ਮੇਰੇ ਮੁੰਡੇ ਨੂੰ ਕੁਵਾਰੀ ਕੁੜੀ ਨਹੀਂ ਮਿਲਣੀ?
ਜਿੱਦਾਂ ਮਾਸੀ ਜੀ ਕਿਰਨ ਦਾਗੀ ਹੈ ਨਾ ਕਿ ਉਹਦਾ ਡਿਵੋਰਸ ਹੋਇਆ ਹੋਇਆ, ਉੱਦਾਂ ਤੁਹਾਡਾ ਮੁੰਡਾ ਵੀ ਦਾਗੀ ਹੈ ਕਿ ਉਹਨੂੰ ਕੁੜੀ ਛੱਡ ਕੇ ਬਾਹਰ ਚਲ ਗਈ।
ਜੈਸਮੀਨ ਭਾਬੀ ਵੀ ਸਹੀ ਕਹਿ ਰਹੇ ਆ, ਤੁਸੀਂ ਇਹ ਵੀ ਦੇਖੋ ਨਾ ਕਿ ਵੀਰੇ ਦੀ ਉਮਰ ਵੱਧਦੀ ਜਾਂਦੀ ਹੈ ਔਰ ਵੱਧਦੀ ਉਮਰ ਵਾਲਿਆਂ ਨੂੰ ਕੁਵਾਰੀਆਂ ਕੁੜੀਆਂ ਨਹੀਂ ਮਿਲਦੀਆਂ।
ਬਸ ਕਰ ਨੀ ਬਸ ਕਰ, ਮੈਨੂੰ ਨਾ ਮੱਤਾਂ ਨਾ ਦੇ ਬਾਹਲੀਆਂ। ਜੇ ਐਂ ਦੱਸ, ਮੈਂ ਤੇਰਾ ਵਿਆਹ ਕਿਸੇ ਇਹੋ ਜਿਹੇ ਮੁੰਡੇ ਨਾਲ ਕਰ ਦੇਵਾਂ ਜਿਹਦੇ ਦੋ ਕੁੜੀਆਂ ਹੋਣ, ਤੂੰ ਕਰ ਲੇਂਗੀ ਉਹਦੇ ਨਾਲ?
ਚਲੋ ਮੰਮੀ ਠੀਕ ਹੈ, ਤੁਸੀਂ ਮੇਰੀ ਗੱਲ ਦਾ ਵੀ ਜਵਾਬ ਦਿਓ। ਜੇ ਮੁੰਡਾ ਹੈ ਹੀ ਕੁਵਾਰਾ ਔਰ ਉਹਦੀ ਉਮਰ ਪੈਂਤੀ ਸਾਲ ਹੈ ਤਾਂ ਤੁਸੀਂ ਕਰ ਦੋਗੇ ਮੇਰਾ ਵਿਆਹ ਉਹਦੇ ਨਾਲ?
ਮਾਸੀ ਜੀ, ਗੱਲ ਨੂੰ ਜਿੰਨਾ ਮਰਜ਼ੀ ਖਿੱਚ ਲਵੋ, ਮੁੱਕਦੀ ਗੱਲ ਇੱਥੇ ਹੀ ਹੈ। ਜ਼ਰੂਰੀ ਨਹੀਂ ਕਿ ਜਿਨ੍ਹਾਂ ਦੀਆਂ ਧੀਆਂ ਹੁੰਦੀਆਂ ਉਹਨਾਂ ਨੂੰ ਹੀ ਘਰੋਂ ਬਾਹਰ ਕੱਢਿਆ ਜਾਂਦਾ ਵੈ। ਜਿਨ੍ਹਾਂ ਦੇ ਨਾ ਕਈ ਕਈ ਸਾਲ ਵਿਆਹ ਨੂੰ ਹੋ ਜਾਂਦੇ ਤੇ ਉਹਨਾਂ ਦੇ ਔਲਾਦ ਨਹੀਂ ਹੁੰਦੀ, ਉਹਨਾਂ ਨੂੰ ਵੀ ਘਰੋਂ ਕੱਢਿਆ ਜਾਂਦਾ ਵੈ। ਮੰਨ ਲਓ ਜੇ ਮਨੀ ਨਾਲ ਇੱਦਾਂ ਦੀ ਕੋਈ ਵਿਆਹ ਕੇ ਆ ਗਈ ਤਾਂ ਫਿਰ ਕੀ ਕਰੋਗੇ? ਫਿਰ ਤਾਂ ਤੁਸੀਂ ਦਾਦੀ ਬਣਨ ਨੂੰ ਤਰਸੋਗੇ।
ਸਿੰਮੀ, ਤੂੰ ਪੁੱਛਦੀ ਸੀ ਨਾ ਕਿ ਭਾਬੀ ਤੁਸੀਂ ਰੱਖੜੀ ਵਾਲੇ ਦਿਨ ਆਪਣੇ ਪੇਕੇ ਕਿਉਂ ਨਹੀਂ ਗਏ? ਮੈਂ ਨਾ ਇਸ ਕਰਕੇ ਨਹੀਂ ਗਈ ਕਿਉਂਕਿ ਉਹਨਾਂ ਨੂੰ ਨਾ ਕਿਰਨ ਦੀ ਕਦਰ ਕਰਨੀ ਨਹੀਂ ਆਈ। ਮੇਰੇ ਭਰਾ ਨੂੰ ਪਿਓ ਬਣਨ ਦਾ ਵੀ ਸੁੱਖ ਮਿਲ ਗਿਆ ਸੀ ਤੇ ਮੇਰੀ ਮਾਂ ਨੂੰ ਦਾਦੀ ਬਣਨ ਦਾ ਵੀ, ਪਰ ਉਹਨਾਂ ਨੂੰ ਨਾ ਕਿਰਨ ਦੀ ਕਦਰ ਦਾ ਨਹੀਂ ਪਤਾ ਚੱਲਿਆ। ਮਾਸੀ ਜੀ, ਮੇਰੀ ਮਾਂ ਨੂੰ ਨਾ ਨੂੰਹ ਦੀ ਤਾਂ ਛੱਡੋ, ਆਪਣੀ ਧੀ ਦੀ ਕਦਰ ਵੀ ਨਹੀਂ ਹੈਗੀ। ਫਿਰ ਇਹੋ ਜਿਹਿਆਂ ਨੂੰ ਰੱਬ ਹੀ ਸਜ਼ਾ ਦਿੰਦਾ।
ਚੱਲ ਠੀਕ ਹੈ, ਤੂੰ ਆਪਣੀ ਤਰਫੋਂ ਸਹੀ ਹੈ, ਮੈਂ ਆਪਣੀ ਤਰਫੋਂ ਸਹੀ ਹਾਂ। ਮੈਨੂੰ ਇੰਨਾ ਪਤਾ ਹੈ, ਤੂੰ ਤਾਂ ਜੇ ਮਨੀ ਤੇ ਕਿਰਨ ਦਾ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਆਪਣੇ ਸਹੁਰੇ ਚਲ ਜਾਏਂਗੀ। ਉਸ ਤੋਂ ਬਾਅਦ ਸਮਾਜ ਨਾਲ, ਦੁਨੀਆ ਨਾਲ, ਮਹੱਲੇ ਨਾਲ ਵਰਤਣਾ ਤਾਂ ਮੈਂ ਹੀ ਹੈ। ਜੇ ਮੈਨੂੰ ਇੱਕ ਵੀ ਬੰਦੇ ਨੇ ਤਾਨਾ ਮਾਰਤਾ, ਮੇਰਾ ਤਾਂ ਪੁੱਤ ਮਰਨ ਹੋ ਜਾਣਾ ਹੈ।
ਮਾਵਾਂ ਦਾ ਮਰਨ ਨਾ ਉੱਥੇ ਵੀ ਹੋ ਜਾਂਦਾ ਹੈ ਜਦੋਂ ਮੁੰਡੇ ਬੁੜੇ ਹੋ ਜਾਣ ਤੇ ਉਹਨਾਂ ਦਾ ਵਿਆਹ ਨਾ ਹੋਵੇ।
ਜਾਸਮੀਨ, ਤੇਰੇ ਨਾਲ ਵੀ ਨਾ ਵਾਅਦਾ ਰਿਹਾ ਮੇਰਾ, ਮੈਂ ਆਪਣਾ ਮੁੰਡਾ ਨਾ ਸਾਰੀ ਉਮਰ ਕੁਵਾਰਾ ਰੱਖ ਲੂੰਗੀ, ਪਰ ਨਾ ਤਾਂ ਇਸ ਕੁੜੀ ਨਾਲ ਵਿਆਹੂੰਗੀ ਔਰ ਨਾ ਹੀ ਕਦੇ ਕਿਸੇ ਬੱਚਿਆਂ ਵਾਲੀ ਨਾਲ ਵਿਆਹ ਕਰੂੰਗੀ।
ਮਾਸੀ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਤੁਸੀਂ ਮੁੰਡਾ ਨਹੀਂ ਵਿਆਹੋਗੇ ਨਾ ਤੇ ਤੁਹਾਡੀ ਧੀ ਨੂੰ ਵੀ ਕਿਸੇ ਨੇ ਨਹੀਂ ਲੈ ਕੇ ਜਾਣਾ, ਤਾਂ ਵੀ ਤਾਂ ਦੁਨੀਆ ਗੱਲਾਂ ਕਰੇਗੀ। ਦੁਨੀਆ ਦੇ ਮੂੰਹ ਅੱਜ ਤੱਕ ਕੋਈ ਬੰਦ ਕਰ ਸਕਿਆ?
ਹੂੰ।
ਭਾਬੀ, ਤੁਸੀਂ ਨਾ ਇਸ ਟਾਈਮ ਇਹ ਗੱਲ ਇੱਥੇ ਹੀ ਰੋਕ ਦਿਓ। ਮੈਂ ਨਾ ਮੰਮੀ ਨੂੰ ਆਪਣੇ ਆਪ ਹੀ ਸਮਝਾ ਲਾਂਗੀ ਜਦੋਂ ਮੰਮੀ ਸ਼ਾਂਤ ਹੋ ਜਾਣਗੇ।
ਸਿੰਮੀ, ਮੈਨੂੰ ਨਹੀਂ ਲੱਗਦਾ ਸੀ ਕਿ ਮਾਸੀ ਜੀ ਦੀ ਸੋਚ ਐਦਾਂ ਦੀ ਹੈ, ਪਰ ਤੈਨੂੰ ਦਿੱਤੀ ਹੁਣ ਮੈਂ ਜ਼ਿੰਮੇਵਾਰੀ, ਮਾਸੀ ਜੀ ਦੀ ਸੋਚ ਤੂੰ ਬਦਲਣੀ ਹੈ।
ਕੋਈ ਨਹੀਂ ਭਾਬੀ, ਮੈਂ ਪੂਰੀ ਕੋਸ਼ਿਸ਼ ਕਰੂੰਗੀ।
ਜੇ ਤੁਹਾਨੂੰ ਕੋਈ ਅਜਿਹਾ ਇਨਸਾਨ ਮਿਲ ਜਾਵੇ ਜਿਹੜਾ ਤੁਹਾਡੇ ਅਤੇ ਤੁਹਾਡੀ ਕੁੜੀ ਨੂੰ ਖੁਸ਼ ਰੱਖੇ ਅਤੇ ਉਹਨਾਂ 'ਚ ਫਰਕ ਨਾ।
ਸਹੀ ਦੱਸਾਂ, ਤੁਹਾਡੇ ਨਾਲ ਗੱਲ ਕਰਕੇ ਨਾ ਮੇਰਾ ਮਨ ਹਲਕਾ ਹੋ ਗਿਆ। ਹੁਣ ਆਪਾਂ ਗੁੱਡ ਫਰੈਂਡ।
ਕੱਲ੍ਹ ਜਿਹੜਾ ਮੈਂ ਮਨੀ ਨਾਲ ਗਈ ਹਾਂ ਨਾ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ। ਜੇ ਮੈਂ ਭਰਾਵਾਂ ਨੂੰ ਦੱਸਦੀ ਹਾਂ ਤਾਂ ਗੱਲ ਲੱਗਦਾ ਵੱਧ ਜੂਗੀ। ਮੈਨੂੰ ਨਾ ਪਹਿਲਾਂ ਭਾਬੀਆਂ ਨਾਲ ਹੀ ਗੱਲ ਕਰਨੀ ਪੈਣੀ ਹੈ।
ਹਾਂ ਬਈ ਕਿਰਨ, ਡਾਕਟਰ ਆਉਂਦਾ, ਚੈੱਕ ਕਰਦਾ ਤੈਨੂੰ, ਦੇਖਦਾ ਕੀ ਪਰੇਸ਼ਾਨੀ ਆ। ਤੇ ਨਾਲ ਮੇਰੀ ਗੱਲ ਸੁਣ, ਨਾ ਤਾਂ ਤੈਨੂੰ ਬੁਖਾਰ ਆ ਤੇ ਨਾ ਕੋਈ ਹੋਰ ਪ੍ਰੋਬਲਮ, ਨਾ ਖੰਘ ਨਾ ਜ਼ੁਕਾਮ। ਤੇਰਾ ਬੀਪੀ ਘਟਿਆ ਤਾਂ ਕਿੱਦਾਂ ਘਟਿਆ? ਜੇ ਕੋਈ ਟੈਨਸ਼ਨ ਹੋਵੇ ਨਾ ਬੰਦੇ ਨੂੰ ਫੇਰ ਹੀ ਬੀਪੀ ਘਟਦਾ। ਤੇ ਨਾਲ ਕਿਹੜੀ ਗੱਲ ਆ ਜਿਹੜੀ ਅੰਦਰੋਂ ਅੰਦਰ ਹੀ ਤੈਨੂੰ ਖਾਈ ਜਾਂਦੀ ਆ?
ਆ ਮੇਰੀ ਗੱਲ ਸੁਣ, ਬਾਕੀ ਗੱਲਾਂ ਵੱਲ ਘੱਟ ਧਿਆਨ ਦੇ। ਹੁਣ ਇਹ ਨਾ ਕਹੀਂ ਮੈਨੂੰ ਪਸੰਦ ਨਹੀਂ ਹੈ, ਮੈਂ ਪੀਣਾ ਨਹੀਂ, ਮੇਰੇ ਸੰਗੋਂ ਨਹੀਂ ਉਤਰਨਾ। ਇਹਨੂੰ ਫਟਾਫਟ ਨਾ ਇੱਕ ਘੁੱਟ ਚ ਖਿੱਚ ਜਾ, ਆ ਬੀਪੀ ਬੂਪੀ ਤੇਰਾ ਸਾਰਾ ਕੁਝ ਸਹੀ ਹੋ ਜਾਣਾ ਹੁਣੇ।
ਮੇਰੀ ਗੱਲ ਸੁਣ ਕਿਰਨ, ਆਹ ਹੱਥ ਹੈਗਾ ਭਾਰਾ ਤੇ ਉਹ ਹੈਗਾ ਹੌਲਾ। ਮੈਨੂੰ ਦੱਸ, ਧੌਣ ਮੇਰੇ ਤੋਂ ਮੁੜਵਾਉਣੀ ਆ ਜਾਂ ਉਹ ਤੋਂ? ਮੈਂ ਮੋੜੀ ਤਾਂ ਚੰਗੀ ਤਰ੍ਹਾਂ ਮੁੜ ਜਾਣੀ ਆ, ਜੇ ਉਹਨੇ ਮੋੜੀ ਤਾਂ ਮਾੜਾ ਮੋਟਾ ਸਾਹ ਵੀ ਆਉਂਦਾ ਰਹਿਣਾ।
ਮੇਰੀ ਗੱਲ ਸੁਣ ਕਿਰਨ, ਤੇਰਾ ਰਾਤ ਦਾ ਬੀਪੀ ਲੋ ਆ। ਜੇ ਕਿਸੇ ਗੱਲ ਦਾ ਪ੍ਰੈਸ਼ਰ ਹੈ ਨਾ ਜਾਂ ਗੱਲ ਕਰ ਨਹੀਂ ਪਾ ਰਹੀ, ਤੂੰ ਸਾਨੂੰ ਦੱਸੇਂਗੀ ਤਾਂ ਤਾਂ ਹੀ ਸਮਝ ਆਊਗੀ ਨਾ। ਰਾਤੀ ਤੈਨੂੰ ਪਾਣੀ 'ਚ ਨਮਕ ਪਾ ਕੇ ਵੀ ਦੇ ਦਿੱਤਾ ਤੇ ਲਿਮਕਾ ਵੀ ਪਿਲਾਤੀ, ਤਾਂ ਵੀ ਤੇਰਾ ਬੀਪੀ ਲੋਟ ਨਹੀਂ ਆਂਦਾ ਪਿਆ। ਜਿਹੜੇ ਹਿਸਾਬ ਦਾ ਤੇਰੀ ਸ਼ਕਲ ਬਣਾਈ ਹੋਈ ਨਾ, ਮੈਨੂੰ ਲੱਗਦਾ ਮਸੰਮੀ ਦੇ ਜੂਸ ਨਾਲ ਵੀ ਤੇਰਾ ਬੀਪੀ ਲੋਟ ਨਹੀਂ ਆਣਾ। ਹੁਣ ਤੇਰੀ ਨਾ ਉੱਥੇ ਇੱਕ ਧੀ ਬੈਠੀ ਹੋਈ ਹੈ, ਤੂੰ ਦੇਖ, ਹੁਣ ਉਹਦੀ ਸਹੁੰ ਪਵਾਵਾਂਗੇ ਤਾਂ ਹੀ ਤੂੰ ਕੋਈ ਗੱਲ ਦੱਸੇਂਗੀ।
ਕੀ ਗੱਲ ਬੇਟਾ, ਦੱਸ ਸਾਨੂੰ ਕਿਹੜੀ ਗੱਲ ਦੀ ਤੈਨੂੰ ਟੈਨਸ਼ਨ ਪਈ ਹੋਈ ਆ? ਜੇ ਤੇਰਾ ਬੀਪੀ ਸੈੱਟ ਨਾ ਨਾ ਹੋਇਆ, ਸ਼ਾਮ ਤੱਕ ਤੇਰੇ ਭਰਾਵਾਂ ਨੇ ਸਾਡਾ ਬੀਪੀ ਵਧਾ ਦੇਣਾ।
ਉਹ ਕੋਈ ਗੱਲ ਨਹੀਂ ਹੋਈ, ਤੁਸੀਂ ਨਾ ਐਵੇਂ ਦੁਆਲੇ ਬੈਠੇ ਹੋ ਜਿਵੇਂ ਨਾ ਮੈਨੂੰ ਹਸਪੀਟਲ ਤੋਂ ਹੁਣੇ ਛੁੱਟੀ ਮਿਲੀ ਹੈ। ਮੇਰਾ ਆਫਿਸ ਜਾਣ ਤੇ ਨਹੀਂ ਦਿਲ ਸੀ ਤੇ ਮੈਂ ਨਹੀਂ ਗਈ। ਨਾਲੇ ਨਾ ਭਾਬੀ, ਚਾਰ ਪੰਜ ਦਿਨਾਂ ਦਾ ਨਾ ਮੇਰੇ ਕੋਲ ਕੰਮ ਬਹੁਤ ਸੀ, ਉਹਦੇ ਕਰਕੇ ਥਕਾਵਟ ਹੋ ਗਈ ਹੋਣੀ ਹੈ ਤੇ ਬੀਪੀ ਲੋ ਹੋ ਗਿਆ।
ਚਲ ਖੜ ਫਿਰ ਇੱਕ ਮਿੰਟ, ਤੇਰੇ ਭਰਾ ਨੂੰ ਨਾ ਮੈਂ ਫੋਨ ਕਰਦੀ ਆ, ਉਹਨੇ ਤਾਂ ਵੱਡੇ ਵੱਡਿਆਂ ਦੇ ਬੀਪੀ ਸੈੱਟ ਕਰੇ ਪਏ ਨੇ।
ਭਾਬੀ, ਤੁਹਾਨੂੰ ਕਿਹਾ ਨਾ ਪਿਛਲੇ ਚਾਰ ਪੰਜ ਦਿਨਾਂ ਤੋਂ ਨਾ ਕੰਮ ਬਹੁਤ ਹੈ ਤੇ ਹੁਣ ਵੀ ਹੈ। ਭਰਾਵਾਂ ਨੂੰ ਨਾ ਬਾਰ-ਬਾਰ ਨਾ ਫੋਨ ਕਰਕੇ ਤੰਗ ਨਾ ਕਰੋ।
ਦੀਦੀ ਛੱਡੋ ਪਰੇ, ਆਪਾਂ ਐਵੇਂ ਇਹਨੂੰ ਪ੍ਰੈਸ਼ਰਾਈਜ਼ ਕਰੀ ਜਾਂਦੇ ਹਾਂ, ਕੀ ਪਤਾ ਕੋਈ ਗੱਲ ਹੀ ਨਾ ਹੋਵੇ। ਆਪਾਂ ਵੀ ਕਿੰਨੀ ਕੁ ਜ਼ਬਰਦਸਤੀ ਕਰਕੇ ਇਹਦੇ ਕੋਲ ਕੋਈ ਗੱਲ ਕਢਾ ਸਕਦੇ ਹਾਂ। ਚਲੋ ਆਪਾਂ ਚੱਲਦੇ ਹਾਂ।
ਭਾਬੀ ਬੈਠੋ, ਗੱਲ ਤਾਂ ਹੈਗੀ ਹੈ।
ਕਿਰਨ, ਸਾਡੀ ਉਮਰ ਨਾ ਤੇਰੇ ਤੋਂ ਵੱਧ ਆ, ਇਹਦਾ ਮਤਲਬ ਇਹ ਕਿ ਤੇਰੇ ਤੋਂ ਵੱਧ ਦੁਨੀਆ ਦੇਖੀ ਹੈ। ਜਦੋਂ ਬੰਦੇ ਕੋਲੋਂ ਨਾ ਅਣਜਾਣੇ 'ਚ ਕੋਈ ਗਲਤੀ ਹੋ ਜਾਂਦੀ ਹੈ ਤੇ ਉਹ ਆਪਣੇ ਮਨ 'ਚ ਹੀ ਆਪਣੇ ਆਪ ਨਾਲ ਹੀ ਘੁਲਦਾ ਰਹਿੰਦਾ ਆ ਤੇ ਕਿਸੇ ਨਾਲ ਗੱਲ ਕਰਨਾ ਵੀ ਚਾਹੁੰਦਾ ਹੈ, ਉਹ ਕਰ ਵੀ ਨਹੀਂ ਪਾਉਂਦਾ। ਹੁਣ ਮੈਨੂੰ ਨਾ ਗੱਲ ਦੱਸ, ਗੱਲ ਕੀ ਆ?
ਨਾਲੇ ਕਿਰਨ, ਜੇ ਤੂੰ ਚਾਹੁੰਦੀ ਆ ਨਾ ਗੱਲ ਦਬੀ ਰਹਿ ਜੇ, ਤੇਰੇ ਭਰਾਵਾਂ ਨੂੰ ਤੇ ਤੇਰੀ ਮਾਂ ਨੂੰ ਪਤਾ ਨਾ ਲੱਗੇ, ਤਾਂ ਤੂੰ ਸਾਰੀ ਗੱਲ ਨਾ ਸਾਨੂੰ ਦੱਸ ਦੇ। ਭਰਜਾਈਆਂ ਵੀ ਤਾਂ ਨਾ ਸਹੇਲੀਆਂ ਵਾਂਗ ਹੀ ਹੁੰਦੀਆਂ ਨੇ, ਸਾਰੀ ਗੱਲ ਦੱਬ ਕੇ ਰੱਖਾਂਗੇ।
ਭਾਬੀ, ਆਫਿਸ 'ਚ ਨਾ ਇੱਕ ਮੁੰਡਾ ਆਉਂਦਾ, ਉਹ ਨਾ ਫਰਦਾ ਫੜਾਉਣ ਆਉਂਦਾ ਮੈਨੂੰ, ਉਹਦਾ ਨਾਮ ਹੈਗਾ ਮਨੀ। ਤੁਸੀਂ ਨਾ ਇੱਕ ਦੂਜੇ ਨੂੰ ਐਵੇਂ ਦੇਖ ਰਹੇ ਹੋ ਜਿਵੇਂ ਮੈਂ ਕੋਈ ਗਲਤੀ ਕਰ ਲਈ, ਪਰ ਤੁਸੀਂ ਮੇਰੀ ਗੱਲ ਤਾਂ ਸੁਣ ਲਓ। ਭਾਬੀ, ਇੱਕ ਦੋ ਵਾਰ ਨਾ ਫਰਦਾ ਫੜਾਉਣ ਆਇਆ ਤੇ ਉਹਨੂੰ ਨਾ ਕਿਤੇ ਮੇਰਾ ਦੁੱਖ ਪਤਾ ਚੱਲਿਆ ਤੇ ਆ ਕੇ ਮੇਰਾ ਦੁੱਖ ਪੁੱਛਣ ਲੱਗ ਗਿਆ ਤੇ ਮੈਂ ਉਹਦਾ ਦੁੱਖ ਪੁੱਛ ਲਿਆ। ਬਸ ਗੱਲਾਂ ਕਰਦੇ ਕਰਦੇ ਕਦੋਂ ਦੋਸਤੀ ਹੋ ਗਈ ਪਤਾ ਹੀ ਨਹੀਂ ਚੱਲਿਆ।
ਜਾ ਨੀ, ਕਿੱਦਾਂ ਦੀ ਗੱਲ ਦੀ ਤੂੰ ਟੈਨਸ਼ਨ ਲੈ ਕੇ ਬੈਠੀ ਆ? ਨਾਲੇ ਬਾਹਰ ਜਦ ਤੂੰ ਕੰਮ ਕਰਦੀ ਆ, ਸੌ ਕਿਸੇ ਬੰਦੇ ਦੇ ਨਾਲ ਡੀਲ ਕਰਨੀ ਵੀ ਪੈ ਜਾਂਦੀ ਆ, ਤੇ ਜੇ ਦੋਸਤੀ ਹੋ ਗਈ ਤਾਂ ਕਿੱਡੀ ਕੀ ਗੱਲ ਆ।
ਕਿਰਨ, ਸਾਨੂੰ ਨਾ ਤੇਰੇ ਤੇ ਵਿਸ਼ਵਾਸ ਹੈਗਾ ਵੀ ਜੋ ਤੂੰ ਗਲਤੀ ਪਹਿਲਾਂ ਕਰ ਚੁੱਕੀ ਹੈ ਨਾ, ਹੁਣ ਉਹ ਦੁਬਾਰਾ ਨਹੀਂ ਕਰੇਂਗੀ। ਨਾਲੇ ਮੁੰਡਾ ਕੁੜੀ ਦੋਸਤ ਹੁੰਦੇ ਹੀ ਐ, ਇੰਨਾ ਨਹੀਂ ਹਊਆ ਬਣਾਈਦਾ ਇਸ ਗੱਲ ਨੂੰ।
ਆ ਤੇਰੇ ਭਰਾ ਵਾਲੀ ਦੇਖ ਲੈ, ਉਹ ਪੁਰਾਣੇ ਮਹੱਲੇ ਵਾਲੀ ਸੁਖਵਿੰਦਰ ਨਹੀਂ ਹੈਗੀ, ਉਹਦੇ ਘਰ ਦਾ ਨਾ ਸੌਦਾ ਕਰਵਾਇਆ ਸੀ, ਤਿੰਨ ਲੱਖ ਰੁਪਇਆ ਉਹਨੂੰ ਵੱਧ ਦਵਾ ਦਿੱਤਾ। ਇੱਕ ਹਫ਼ਤਾ ਫੋਨ ਲਾ ਲਾ ਕੇ thank you ਕਰੀ ਗਈ ਹੈ। ਦੱਸ, ਇਹ ਗੱਲ ਦੇ ਵਿੱਚ ਤੇਰੇ ਭਰਾ ਨੂੰ ਹੁਣ ਗਲਤ ਸਮਝ ਲਈਏ?
ਭਾਬੀ, ਇੱਕ ਗੱਲ ਦੱਸੋ, ਜਿਹੜੀ ਉਹ ਸੁਖਵਿੰਦਰ ਕੌਰ ਹੈ, ਵੀਰਾ ਜਾ ਕੇ ਉਹਦੇ ਨਾਲ ਕੌਫੀ ਪੀ ਜਾਂਦਾ, ਵੀਰਾ ਸਹੀ ਸੀ ਜਾਂ ਗਲਤ ਹੈ?
ਉਹ ਆਪਣੇ ਬੰਦੇ ਤੇ ਯਕੀਨ ਹੋਣਾ ਚਾਹੀਦਾ, ਦੁਨੀਆ ਤਾਂ ਨਾ ਇੱਥੇ ਭੰਡਣ ਨੂੰ ਹੀ ਬੈਠੀ ਆ। ਨਾਲ ਤੂੰ ਦੱਸ, ਕੀ ਗੱਲ, ਮਨੀ ਨਾਲ ਕਿਤੇ ਕੌਫੀ ਤਾਂ ਨਹੀਂ ਪੀ ਆਈ?
ਹਾਂ ਭਾਬੀ, ਕੌਫੀ ਤੇ ਤਾਂ ਬੁਲਾਇਆ ਸੀ ਉਹਨੇ, ਪਰ ਨਾਲ ਨਾ ਸੈਂਡਵਿਚ ਵੀ ਖਵਾਇਆ ਸੀ।
ਤੇ ਹਾਂ, ਕੋਈ ਗੱਲ ਨਹੀਂ, ਫਰੈਂਡ ਸਰਕਲ 'ਚ ਤਾਂ ਇਹ ਚੀਜ਼ਾਂ ਨਾਰਮਲ ਹੈ। ਤੂੰ ਜਾ ਕੇ ਉੱਥੇ ਕੌਫੀ ਪੀ ਕੇ ਸੈਂਡਵਿਚ ਖਾ ਹੀ ਆਈ ਹੈ ਤੇ ਫੇਰ ਕੀ ਹੋ ਗਿਆ? ਇੰਨਾ ਹੂਆ ਬਣਾਉਣ ਵਾਲੀ ਤਾਂ ਕੋਈ ਗੱਲ ਹੈ ਨਹੀਂ ਗੀ ਇਹ।
ਭਾਬੀ, ਮੇਰੇ ਮਨ 'ਚ ਨਾ ਇੱਕੋ ਹੀ ਬੋਝ ਹੈ, ਉਹ ਬੰਦਾ ਨਾ ਸਾਡੀ ਫੀਲਡ ਦਾ ਹੈ। ਉੱਥੇ ਰੈਸਟੋਰੈਂਟ 'ਚ ਕੋਈ ਦੇਖ ਲੈਂਦਾ ਸਾਡੀ ਫੀਲਡ ਦਾ ਤੇ ਵੀਰੇ ਹੁਣਾਂ ਨੂੰ ਲਾ ਕੇ ਗੱਲ ਕਰ ਦਿੰਦਾ ਕਿ ਤੇਰੀ ਭੈਣ ਨਾ ਕੌਫੀਆਂ ਤੇ ਜਾਂਦੀ ਹੈ ਬਾਹਰ, ਫਿਰ ਮੈਂ ਕੀ ਕਰਦੀ?
ਇਹ ਗੱਲ ਉੱਥੇ ਜਾਣ ਤੋਂ ਪਹਿਲਾਂ ਸੋਚਦੀ।
ਨਾਲੇ ਕਿਰਨ, ਸਭ ਦੀ ਨਾ ਆਪੋ ਆਪਣੀ ਸੋਚ ਹੁੰਦੀ ਆ, ਕਿਸੇ ਦੀ ਚੰਗੀ ਤੇ ਕਿਸੇ ਦੀ ਮਾੜੀ। ਡੀਲ ਕਰਨ ਵਾਸਤੇ ਨਾ ਕਈ ਵਾਰੀ ਰੈਸਟੋਰੈਂਟ ਦੇ ਵਿੱਚ ਬਹਿ ਕੇ ਵੀ ਡੀਲ ਕਰਨੀ ਪੈ ਜਾਂਦੀ ਆ। ਉੱਥੇ ਬੰਦੇ ਵੀ ਹੁੰਦੇ ਆ ਤੇ ਜਨਾਨੀਆਂ ਵੀ ਹੁੰਦੀਆਂ ਨੇ।
ਕਿਰਨ, ਤੂੰ ਨਾ ਇਸ ਗੱਲ ਨੂੰ ਜ਼ਿਆਦਾ ਸੀਰੀਅਸ ਨਾ ਲੈ। ਜੇ ਤੈਨੂੰ ਲੱਗਦਾ ਨਾ ਉਸ ਰੈਸਟੋਰੈਂਟ 'ਚ ਮਣੀ ਨੂੰ ਮਿਲ ਕੇ ਤੇਰੇ ਤੋਂ ਗਲਤੀ ਹੋਈ ਹੈ, ਤੇ ਗਾਂਹ ਤੋਂ ਇਹ ਗਲਤੀ ਨਾ ਕਰੀ।
ਉਹ ਨਾ ਨਾ ਭਾਬੀ, ਕੰਨਾਂ ਨੂੰ ਨਾ ਹੱਥ ਲੱਗੇ। ਇੱਕ ਵਾਰ ਤਾਂ ਗਲਤੀ ਹੋ ਗਈ, ਹੁਣ ਨਹੀਂ ਹੁੰਦੀ। ਜੇ ਕੋਈ ਗੱਲ ਕਰਨੀ ਹੋਏਗੀ ਨਾ, ਮੈਂ ਕਵਾਂਗੀ ਆਫਿਸ ਜਾ ਕੇ ਕਰ ਲਵੇ। ਆਪਣੀ ਇੱਜ਼ਤ ਨਾਲੋਂ ਨਾ ਮੈਨੂੰ ਭਰਾਵਾਂ ਦੀ ਇੱਜ਼ਤ ਪਿਆਰੀ ਹੈ। ਇਹ ਫੀਲਡ 'ਚ ਨਾ ਉਹਨਾਂ ਨੇ ਬਹੁਤ ਨਾਮ ਕਮਾਇਆ ਹੋਇਆ। ਮੰਨਦੀ ਆ ਉਹ ਜਸਟ ਫਰੈਂਡ ਹੀ ਹੈ ਭਾਬੀ ਮੇਰਾ, ਪਰ ਭਰਾਵਾਂ ਨੂੰ ਨਾ ਕਿਸੇ ਨੇ ਲੁੱਤੀ ਲਗਾਉਣ ਲੱਗੇ ਐ ਨਹੀਂ ਸੋਚਣਾ ਕਿ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰ ਰਹੇ ਨੇ। ਮੈਨੂੰ ਲੱਗਦਾ ਸੀ ਕਿ ਮੈਂ ਨਾ ਤੁਹਾਡੇ ਨਾਲ ਗੱਲ ਪਹਿਲਾਂ ਕਲੀਅਰ ਕਰਾਂ। ਜੇ ਤੁਹਾਨੂੰ ਲੱਗਦਾ ਹੈ ਨਾ ਕਿ ਭਰਾਵਾਂ ਨਾਲ ਗੱਲ ਕਰਨੀ ਜ਼ਰੂਰੀ ਹੈ, ਫਿਰ ਤੁਸੀਂ ਕਰ ਦਿਓ।
ਨਾਲੇ ਕਿਰਨ, ਐਡੀ ਵੱਡੀ ਗੱਲ ਹੈ ਨਹੀਂ ਕਿ ਤੇਰੇ ਭਰਾਵਾਂ ਕੋਲ ਗੱਲ ਅਸੀਂ ਕਰੀਏ। ਨਾਲੇ ਤੈਨੂੰ ਪਤਾ ਹੀ ਆ, ਬੰਦਿਆਂ ਦਾ ਸੁਭਾਅ ਥੋੜਾ ਜਿਹਾ ਗਰਮ ਹੁੰਦਾਗਾ, ਉਹ ਸਮਝਦੇ ਗੱਲ ਨੂੰ ਬਾਅਦ ਦੇ ਵਿੱਚ ਆ ਤੇ ਭੜਕ ਪਹਿਲਾਂ ਪੈਂਦੇ ਆ।
ਹੁਣ ਨਾ ਭਾਬੀ, ਡਾਕਟਰ ਨੂੰ ਫੋਨ ਕਰਕੇ ਮਨਾ ਕਰ ਦਿਓ, ਮੇਰਾ ਬੀਪੀ ਨਾਰਮਲ ਹੈ।
ਨਾ ਜਿਹੜਾ ਸੌ ਦਾ ਤੇਲ ਮੈਂ ਫੂਕ ਕੇ ਆਈ ਆ, ਉਹ ਤੂੰ ਭਰੇਂਗੀ?
ਉਹ ਦੀਦੀ, ਤੁਸੀਂ ਕਾਹਤੇ ਬੋਝ ਪਾਇਆ? ਇਹਦਾ ਨਾ ਹਜ਼ਾਰ ਰੁਪਇਆ ਮੇਰੇ ਤੋਂ ਜਮਾ ਆ, ਸੌ ਰੁਪਇਆ ਤੁਹਾਨੂੰ ਮੈਂ ਦੇ ਦੂੰਗੀ। ਨਾਲੇ ਕਿਰਨ, ਤੂੰ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਕੀ ਲੱਗਦਾ, ਜੈਸਮੀਨ ਜਿਹੜਾ ਰਿਸ਼ਤਾ ਲੈ ਕੇ ਆਈ ਸੀ ਉਹ ਤੇਰੇ ਵਾਸਤੇ ਸਹੀ ਹੋਊਗਾ ਕਿ ਨਹੀਂ?
ਜਦੋਂ ਦੀ ਭਾਬੀ ਮੈਂ ਉਸ ਘਰ 'ਚ ਗਈ ਆ ਨਾ, ਉਦੋਂ ਤੋਂ ਲੈ ਕੇ ਤਲਾਕ ਤੱਕ ਨਾ ਜੈਸਮੀਨ ਦੀਦੀ ਨੇ ਮੇਰਾ ਭਲਾ ਹੀ ਸੋਚਿਆ ਤੇ ਹੁਣ ਵੀ ਭਲਾ ਹੀ ਸੋਚਣਗੇ। ਚਾਹੇ ਜੈਸਮੀਨ ਦੀਦੀ ਰਿਸ਼ਤਾ ਲਿਆਏ, ਚਾਹੇ ਤੁਸੀਂ ਲਿਆਓ, ਚਾਹੇ ਨਾਨੀ ਲਿਆਵੇ, ਮੈਂ ਜਾਣਾ ਉੱਥੇ ਹੀ ਹੈ ਜਿੱਥੇ ਮੇਰੀ ਧੀਆਂ ਦੀ ਇੱਜ਼ਤ ਹੋਵੇ।
ਚੱਲ ਫਿਰ ਠੀਕ ਹੈ, ਦੇਖਦੇ ਆਂ ਕਿਹਦੀ ਕਿਸਮਤ 'ਚ ਤੂੰ ਤੇ ਤੇਰੀਆਂ ਧੀਆਂ ਲਿਖੀਆਂ।
ਰਾਧਿਕਾ, ਪੁੱਛ ਤੁਸੀਂ।
ਮੇਰੀ ਗੱਲ ਸੁਣ, ਕੱਲ ਤੂੰ ਕੌਫੀ ਤੇ ਗਈ ਆ, ਹੁਣ ਉੱਥੇ ਜਾ ਕੇ ਪਲਾਟ ਦੀ ਤਾਂ ਗੱਲ ਹੋਈ ਨਹੀਂ ਹੋਣੀ ਕੋਈ। ਹੁਣ ਜਿਹੜੀ ਵੀ ਗੱਲ ਹੋਈ ਆ ਸਾਨੂੰ ਤੂੰ ਦੱਸੇਂਗੀ? ਇੰਨੀ ਦੇਰ ਤੂੰ ਉਹਦੇ ਨਾਲ ਬੈਠੀ ਰਹੀ ਐ ਤੇ ਕੀ ਗੱਲਾਂ ਕੀਤੀਆਂ?
ਦੱਸ ਦੇ ਜਰਾ ਕੁ।
ਬੋਲ।
ਬੋਲ।
ਤੇ ਬਿੱਲ ਕਿੰਨਾ ਬਣਾ ਕੇ ਆਈ ਆ ਉਹਦਾ?